ਹਾਂਜੀ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ, ਵੱਡੀ ਅਪਡੇਟ ਆ ਰਹੀ ਹੈ ਪੈਨਸ਼ਨਰ ਦੇ ਲਈ ਪੈਨਸ਼ਨ ਜਿਹੜੀ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦਾ ਇੱਕ ਇਤਿਹਾਸਿਕ ਫੈਸਲਾ। ਸਭ ਤੋਂ ਪਹਿਲਾਂ ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ, ਚੈਨਲ ਜ਼ਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜ਼ਰੂਰ ਸ਼ੇਅਰ ਕਰਨਾ ਜੀ। ਸੋ ਦੋਸਤੋ, ਤੁਹਾਨੂੰ ਦੱਸ ਦਈਏ ਕਿ ਹਾਈ ਕੋਰਟ ਨੇ ਸਪਸ਼ਟ ਕਰ ਦਿੱਤਾ ਹੈ ਕਿ ਬਿਨਾਂ ਨੋਟਿਸ ਦਿੱਤੇ ਕਿਸੇ ਵੀ ਪੈਨਸ਼ਨਰ ਦੀ ਪੈਨਸ਼ਨ ਦੇ ਵਿੱਚ ਕਟੌਤੀ ਕਰਨਾ ਪੂਰੀ ਤਰ੍ਹਾਂ ਗੈਰ ਕਾਨੂੰਨੀ ਹੈ ਅਤੇ ਅਦਾਲਤ ਦੇ ਵਿੱਚ ਆਰਬੀਆਈ ਅਤੇ ਸਾਰੇ ਬੈਂਕਾਂ ਨੂੰ ਸਖਤ ਹੁਕਮ ਜਾਰੀ ਕਰ ਦਿੱਤੇ ਗਏ ਹਨ ਕਿ ਪੈਨਸ਼ਨਰ ਦੀ ਪੈਨਸ਼ਨ ਬਿਨਾਂ ਦੱਸੇ ਅਤੇ ਬਿਨਾਂ ਲਿਖਤੀ ਮਨਜ਼ੂਰੀ ਕਦੇ ਵੀ ਨਹੀਂ ਘਟਾਈ ਜਾਵੇਗੀ। ਇਹ ਮਾਮਲਾ ਜੋ ਹੈ ਕੈਥਲ ਦੇ ਇੱਕ ਰਿਟਾਇਰ ਜਿਹੜੇ ਅਧਿਕਾਰੀ ਨਾਲ ਜੁੜਿਆ ਹੈ। ਪੈਨਸ਼ਨਰ ਜਿਹੜੀ ਨੈਸ਼ਨਲ ਪੰਜਾਬ ਨੈਸ਼ਨਲ ਬੈਂਕ ਨੇ ਉਸ ਦੀ ਜਿਹੜੀ ਪੈਨਸ਼ਨ ਦੇ ਜਿਹੜੀ ਵੱਧ ਜਿਹੜੀ ਭੁਗਤਾਨ ਦੱਸਦੇ ਹੋਏ ਸਿੱਧੇ ਕੱਟ ਲਈ ਗਈ ਸੀ ਅਤੇ ਕੋਈ ਵੀ ਨੋਟਿਸ ਨਹੀਂ ਦਿੱਤਾ ਅਤੇ ਨਾ ਹੀ ਕੋਈ ਲਿਖਤੀ ਸਹਿਮਤੀ ਦਿੱਤੀ ਗਈ ਸੀ। ਉਹਨਾਂ ਨੂੰ ਪੈਨਸ਼ਨਾਂ ਦੇ ਜਿਹੜੀ ਇਸ ਦਾ ਨਾਮ ਦੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ। ਇਸ ਦੇ ਵਿੱਚ ਜੋ ਫੈਸਲਾ ਹੈ, ਉਸ ਦੇ ਸਬੰਧ ਦੇ ਵਿੱਚ ਗੱਲ ਕਰਾਂਗੇ। ਬੈਂਕ ਜਿਹੜੀ ਜਿਹੜੀ ਕਿ ਉਹਨਾਂ ਦੇ ਨੋਟਿਸ ਜਾਂ ਬਿਨਾਂ ਮਨਜ਼ੂਰੀ ਪੈਨਸ਼ਨ ਨਹੀਂ ਕਰ ਸਕਦਾ। ਪੈਨਸ਼ਨ ਜਿਹੜੀ ਬਜ਼ੁਰਗ ਦਾ ਜੀਵਨ ਸਹਾਰਾ ਅਚਾਨਕ ਕਟੌਤੀ ਗਲਤ ਅਤੇ ਨਿਆਂ ਵਿਰੁੱਧ ਹੈ। ਅਦਾਲਤ ਆਰਬੀਆਈ ਦੇ ਮਾਸਟਰ ਸਰਕੂਲਰ ਅਤੇ ਨਿਯਮ ਦੋ ਪੁਆਇੰਟ ਦੋ ਏ ਦਾ ਸਪਸ਼ਟ ਜਿਹੜੀ ਭੁਗਤਾਨ ਦਿੰਦਾ ਕਿਹਾ ਹੈ ਕਿ ਇਹ ਭੁਗਤਾਨ ਬੈਂਕ ਦੀ ਜਿਹੜੀ ਹੈ ਗਲਤ ਜਿਹੜੀ ਗਲਤੀ ਦੇ ਨਾਲ ਵੱਧ ਹੋਈ ਹੈ ਤਾਂ ਬੈਂਕ ਜਾਂ ਸਰਕਾਰ ਆਪੇ ਆਪ ਜਿਹੜੀ ਹੈ ਵਾਪਸ ਕਰੇ, ਪੈਨਸ਼ਨਰਸ ਤੇ ਬੋਝ ਨਾ ਪਾਵੇ। ਜੇ ਗਲਤੀ ਸਰਕਾਰ ਦੇ ਵੱਲੋਂ ਹੋਈ ਹੈ ਤਾਂ ਬਿਨਾਂ ਲਿਖਤੀ ਸਹਿਮਤੀ ਕੋਈ ਕਟੌਤੀ ਨਹੀਂ ਹੋ ਸਕਦੀ। ਪੰਜਾਬ ਸਿਵਲ ਸਰਵਿਸ ਰੂਲ ਦੋ ਪੁਆਇੰਟ ਦੋ ਏ ਅਤੇ ਹਰਿਆਣਾ ਪੈਨਸ਼ਨ ਰੂਲ ਦੋ ਹਜ਼ਾਰ ਸੋਲਾਂ ਧਾਰਾ ਨੂੰ ਵੀ ਬੇ ਜਿਹੜੀ ਬੇਬੁਨਿਆਦ ਬਣਾਇਆ ਗਿਆ ਹੈ। ਇਸੇ ਹਾਈ ਕੋਰਟ ਨੇ ਸਪਸ਼ਟ ਨੂੰ ਜਿਹੜਾ ਜਿਹੜਾ ਕਿ ਕੰਮ ਦਿੱਤਾ ਹੈ ਤੇ ਬਿਨਾਂ ਲਿਖਤੀ ਜਿਹੜੀ ਕਿ ਸਹਿਮਤੀ ਅਤੇ ਬਿਨਾਂ ਜਿਹੜੀ ਅੰਡਰਟੇਕਿੰਗ ਕੋਈ ਵੀ ਰਿਕਵਰੀ ਨਹੀਂ ਹੋਵੇਗੀ। ਸਿਰਫ ਉਸੇ ਹਾਲਾਤ ਦੇ ਵਿੱਚ ਜਿਹੜੀ ਕਿ ਕਟੌਤੀ ਹੋ ਸਕਦੀ ਹੈ ਜਦੋਂ ਪੈਨਸ਼ਨਰਸ ਨੇ ਲਿਖਤੀ ਅੰਡਰਟੇਕਿੰਗ ਦਿੱਤੀ ਹੋਵੇ। ਆਰਬੀਆਈ ਹੁਣ ਜਿਹੜੇ ਕਿ ਸਾਰੇ ਬੈਂਕਾਂ ਨੂੰ ਨਵੇਂ ਹੁਕਮ ਜਾਰੀ ਕਰੇਗਾ। ਬੈਂਕ ਹੁਣ ਪੈਨਸ਼ਨਰਸ ਨੂੰ ਤਰੇਹਠ ਹਜ਼ਾਰ ਛੇ ਸੌ ਅਠਾਸੀ ਦੇ ਲਗਭਗ ਪਲੱਸ ਛੇ ਪਰਸੈਂਟ ਸਮੇਤ ਵਾਪਸ ਕਰਨਾ ਪਵੇਗਾ। ਅਦਾਲਤ ਨੇ ਸੁਪਰੀਮ ਕੋਰਟ ਦੇ ਮਹੱਤਵਪੂਰਨ ਫੈਸਲੇ ਦਾ ਵੀ ਜਿਹੜਾ ਹਵਾਲਾ ਦਿੱਤਾ ਹੈ। ਇਹ ਹੈ ਫੈਸਲਾ ਸਿਰਫ ਇੱਕ ਪੈਨਸ਼ਨਰ ਦੀ ਹੀ ਜਿੱਤ ਜਿਹਦੀ ਜਿੱਤ ਨਹੀਂ, ਪੈਨਸ਼ਨਰ ਦੀ ਜਿੱਤ ਨਹੀਂ, ਸਗੋਂ ਹਜ਼ਾਰਾਂ ਪੈਨਸ਼ਨਰ ਦੀ ਜਿਹੜੀ ਪੈਨਸ਼ਨ ਰੱਖਿਆ ਇਤਿਹਾਸਿਕ ਕਾਲ ਹੈ। ਪੈਨਸ਼ਨਰ ਦੇ ਨਾਲ ਹੋਣ ਵਾਲੀ ਕੋਈ ਵੀ ਗਲਤੀ ਕਟੌਤੀ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜਦੋਂ ਅਦਾਲਤ ਦੇ ਵੱਲੋਂ ਕਿਹਾ ਗਿਆ ਸੀ ਕਿ ਇਹ ਸੀ ਜੋ ਵੱਡੀ ਅਪਡੇਟ ਜਿਹੜੀ ਪੈਨਸ਼ਨਰ ਨਾਲ ਲੈ ਕੇ ਸੋ ਆ ਰਹੀ ਸੀ ਕਿ ਬਿਨਾਂ ਸ਼ਰਤ ਤੇ ਕੋਈ ਵੀ ਹੁਣ ਬੈਂਕ ਤੁਹਾਡੀ ਜਿਹੜੀ ਪੈਨਸ਼ਨ ਕਟੌਤੀ ਨਹੀਂ ਕਰ ਸਕਦਾ। ਸਖਤ ਨਿੰਦਾ, ਸਖਤ ਨੋਟਿਸ ਜਾਰੀ ਕੀਤਾ ਗਿਆ ਹੈ ਕੋਰਟ ਦੇ ਵੱਲੋਂ, ਤਾਂ ਸਖਤ ਸ਼ਬਦਾਂ ਦੇ ਵਿੱਚ ਅਦਾਲਤ ਦੇ ਵੱਲੋਂ। ਸੋ ਇਹ ਸੀ ਪੈਨਸ਼ਨਰਸ ਦੇ ਨਾਲ ਜੁੜੀ ਹੋਈ ਵੱਡੀ ਅਪਡੇਟ। ਮਿਲਦੇ ਹਾਂ ਕਿਸੇ ਹੋਰ ਅਪਡੇਟ ਦੇ ਨਾਲ, ਬਣੇ ਰਹਿਣਾ ਚੈਨਲ ਨਾਲ। ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ। ਧੰਨਵਾਦ ਜੀ।